ਪੰਦਰਾਂ ਮਿੰਟ ਹੋ ਗਏ, ਕੋਈ ਆ ਹੀ ਨਹੀਂ ਰਿਹਾ ਹੈਗਾ। ਲੈ, ਦਰਵਾਜ਼ਾ ਤਾਂ ਖੁੱਲ੍ਹਾ ਹੀ ਪਿਆ ਹੈਗਾ। ਲੱਕੀ, ਉਹ ਕੁੜੇ ਲੱਕੀ, ਉਹ ਕਿੱਥੇ ਰਹਿ ਗਈ ਤੂੰ?
ਵੀਰ ਜੀ ਤੁਸੀਂ ਵੀਰ ਜੀ ਤੁਸੀਂ ਕਦੋਂ ਆਏ?
ਉਹ ਮੈਂ ਦਰਵਾਜ਼ਾ ਤਾਂ ਬਾਹਰ ਖੁੱਲ੍ਹਾ ਪਿਆ ਸੀਗਾ, ਤੂੰ ਉਹ ਫੋਨ 'ਚ ਡੁੱਬੀ ਪਈ ਹੈਗੀ ਹੈ। ਹੈਂ, ਕੋਈ ਖਿਆਲ ਤਾਂ ਰੱਖਿਆ ਕਰੋ ਵੀ ਦਰਵਾਜ਼ਾ ਖੁੱਲ੍ਹਾ ਪਿਆ, ਕੋਈ ਵੀ ਆ ਜਾਵੇ ਅੰਦਰ। ਮਾੜਾ ਮੋਟਾ ਖਿਆਲ ਰੱਖੋ ਕਿ ਫੋਨਾਂ 'ਚ ਹੀ ਲੱਗੇ ਰਹਿੰਦੇ ਸਾਰਾ ਦਿਨ।
ਵੀਰ ਜੀ, ਹੋਰ ਕੀ ਕਰਾਂ? ਟਾਈਮ ਪਾਸ ਕਰਨ ਵਾਸਤੇ ਜੇ ਮੈਂ ਫੋਨ ਹੀ ਦੇਖੂੰਗੀ ਤਾਂ ਹੋਰ ਕੀ ਕਰੂੰਗੀ? ਮੈਂ ਫੋਨ ਹੀ ਦੇਖੂੰਗੀ ਨਾ।
ਇਹ ਟਾਈਮ ਪਾਸ ਨਹੀਂ, ਇੰਨਾ ਟਾਈਮ ਬਰਬਾਦ ਹੁੰਦਾ ਹੈ। ਆਸੇ ਪਾਸੇ ਦੇਖੀਦਾ ਹੁੰਦਾ ਹੈ ਵੀ ਕੀ ਹੋ ਰਿਹਾ ਹੈਗਾ। ਸਾਰਾ ਦਿਨ ਇਹਦੇ ਵਿੱਚ ਲੱਗੇ ਰਹੋ, ਬੜੀ ਮਾੜੀ ਗੱਲ ਹੈ।
ਛੱਡੋ ਵੀਰ ਜੀ, ਤੁਸੀਂ ਦੱਸੋ ਕਿਵੇਂ ਆਏ ਹੋ?
ਲੱਕੀ, ਮੈਂ ਤਾਂ ਇੱਧਰੋਂ ਜਾ ਰਿਹਾ ਸੀਗਾ ਤੇ ਮੈਂ ਸੋਚਿਆ ਚੱਲ ਭੈਣ ਦਾ ਹਾਲ ਚਾਲ ਪੁੱਛ ਕੇ ਚੱਲਦੇ ਆਂ।
ਵੀਰ ਜੀ, ਤੁਸੀਂ ਵੀ ਤਾਂ ਮਹੀਨੇ ਬਾਅਦ ਆਏ ਹੋ। ਚਲੋ ਆਓ, ਚਲੀਏ, ਅੰਦਰ ਚਲੀਏ।
ਉਹ ਲੱਕੀ, ਸਾਰਾ ਦਿਨ ਇਹਦੇ ਵਿੱਚ ਹੀ ਡੁੱਬੀ ਰਹਿਣੀ ਆ।
ਦੱਸੋ।
ਉਹਨਾਂ ਤੂੰ ਕੁਛ ਬੈਂਕ ਵਿੱਚੋਂ ਪੈਸੇ ਵੀ ਲਏ ਨੇ?
ਨਹੀਂ ਨਹੀਂ।
ਮੈਨੂੰ ਨਾ ਬੈਂਕ ਵਾਲਿਆਂ ਦਾ ਮੈਸੇਜ ਆਇਆ, ਦੋ ਲੱਖ ਤੀਹ ਹਜ਼ਾਰ ਰੁਪਇਆ ਨਿਕਲਿਆ ਹੋਇਆ।
ਅਹ, ਹਾਂ ਹਾਂਜੀ ਹਾਂਜੀ।
ਕਹਿੰਦੇ ਪੈਸਾ ਦਾ ਕੀ ਕੀਤਾ?
ਉਹ ਘਰ ਦਾ ਸਮਾਨ ਲੈਣਾ ਸੀਗਾ, ਸੂਟ ਲੈਣੇ ਸੀਗੇ, ਸ਼ਾਪਿੰਗ ਕਰਨੀ ਸੀਗੀ।
ਤੂੰ ਕੱਪੜੇ ਲੈ ਲਏ, ਆਪਣੇ ਲਏ ਨੇ ਕਿ ਸਾਰੇ ਸ਼ਹਿਰ ਦੇ ਲਏ ਨੇ?
ਉਹ ਨਹੀਂ ਨਹੀਂ, ਉਹ ਮੈਂ ਕੰਨ ਦੀਆਂ ਬਾਲੀਆਂ ਵੀ ਬਣਾਈਆਂ ਸੀਗੀਆਂ ਤੇ ਤੁਹਾਨੂੰ ਪਤਾ ਨਹੀਂ, ਅਗਲੇ ਮਹੀਨੇ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਵੀ ਆ।
ਉਹ ਲੱਕੀ, ਤੈਨੂੰ ਕਿੰਨੀ ਵਾਰੀ ਕਿਹਾ ਪੈਸੇ ਧਿਆਨ ਨਾਲ ਖਰਚਿਆ ਕਰ, ਆਪਣੇ ਕੋਲ ਪੈਸੇ ਨਹੀਂ ਤਾਂ ਅੱਗੇ ਸ਼ਾਰਟੇਜ ਚੱਲ ਰਹੀ ਆ ਯਾਰ।
ਓਹ।
ਗੇਮਾਂ ਦੇ ਚੱਕਰ ਵਿੱਚ ਫਸੀ ਲੱਕੀ ਨੂੰ ਇੱਕ ਦਿਨ ਫੋਨ ਆਇਆ ਕਿ ਉਹ ਜਿਹੜੀ ਗੇਮ ਖੇਲ ਚੁੱਕੀ ਹੈ, ਉਸ ਦੇ ਵਿੱਚ ਉਹ ਚਾਲੀ ਲੱਖ ਰੁਪਈਆ ਹਾਰ ਚੁੱਕੀ ਹੈ। ਪਰੇਸ਼ਾਨ ਲੱਕੀ ਸੋਚਣ ਲੱਗੀ ਕਿ ਹੁਣ ਕੀ ਹੋਏਗਾ।
ਕਿਉਂ ਨਾ ਵੀਰ ਜੀ ਕੋ ਆਪਣਾ ਹਿੱਸਾ ਲੈ ਲਵਾਂ। ਹਾਂ ਵੀਰ ਜੀ।
ਲੱਕੀ। ਹਾਂ ਲੱਕੀ, ਤੂੰ ਕਿਵੇਂ?
ਵੀਰ ਜੀ, ਮੈਨੂੰ ਨਾ ਤੁਹਾਡੇ ਤੋਂ ਇੱਕ ਕੰਮ ਆ।
ਹਾਂ, ਕੋਈ ਗੱਲ ਨਹੀਂ, ਆਪਾਂ ਬੈਠ ਕੇ ਗੱਲ ਕਰਦੇ ਹਾਂ, ਕੀ ਕੰਮ ਹੈਗਾ? ਹਾਂ ਲੱਕੀ, ਹੁਣ ਦੱਸ ਕੀ ਕੰਮ ਸੀਗਾ?
ਵੀਰ ਜੀ, ਭਲਾ ਮੇਰੇ ਹਿੱਸੇ ਜਾਇਦਾਦ ਕਿੰਨੀ ਕੁ ਆਉਂਦੀ ਆ?
ਇਹ ਕੋਈ ਪੱਚੀ ਤੀਹ ਲੱਖ ਰੁਪਇਆ ਤੇਰੇ ਹਿੱਸੇ ਆਉ।
ਵੀਰ ਜੀ, ਮੈਨੂੰ ਨਾ ਤੁਹਾਡੀ ਨਾ ਸਾਰੀ ਜਾਇਦਾਦ ਚਾਹੀਦੀ ਆ।
ਤੈਨੂੰ ਸਾਰੀ ਜ਼ਮੀਨ ਜਾਇਦਾਦ ਚਾਹੀਦੀ ਹੈ? ਤੂੰ ਕੀ ਕਰਨੀ ਹੈ ਇੰਨੀ ਜ਼ਮੀਨ ਜਾਇਦਾਦ? ਠੀਕ ਹੈ ਭੈਣੇ, ਦੇ ਦੇਣਾ ਮੈਂ ਜ਼ਮੀਨ ਜਾਇਦਾਦ, ਮੈਂ ਤੇਰੇ ਨਾਲ ਵਾਅਦਾ ਕੀਤਾ ਸੀ ਨਾ। ਆਹ ਲੈ ਭੈਣੇ ਫਾਈਲ, ਸਾਰੀ ਪ੍ਰਾਪਰਟੀ ਦੇ ਕਾਗਜ਼ਾਤ ਇਹਦੇ ਵਿੱਚ ਹੈ, ਠੀਕ ਹੈ? ਪਰ ਮੈਂ ਬਾਪੂ ਵਾਲਾ ਕਮਰਾ ਨਹੀਂ ਦੇਣਾ ਹੈਗਾ।
ਓਹੋ, ਨੰਬਰ ਹੀ ਨਹੀਂ ਲੱਗਦਾ ਪਿਆ ਉਹਨਾਂ ਦਾ ਤਾਂ। ਹਮ, ਕਿਤੇ ਤਾਂ ਮੈਨੂੰ ਅੰਦਰ ਹੀ ਨਾ ਕਰਾ ਦੇਣ। ਓ ਸ਼ਿਟ।
ਇਹ ਕੀ ਕਰ ਰਹੀ ਹੈ ਲੱਕੀ? ਤੂੰ ਕਾਫੀ ਦੇਰ ਤੋਂ ਮੈਂ ਤੈਨੂੰ ਦੇਖ ਰਿਹਾ, ਤੂੰ ਨਾ ਫਟਾਫਟ ਫੋਨ ਆ ਕੀ ਹੈ?
ਜੀ ਕੁਛ ਨਹੀਂ।
ਆ ਤੂੰ ਇਹ ਉਹ ਇਹ ਨਾ ਫਾਈਲ ਕਾਹਦੀ ਹੈ ਇਹ?
ਜੀ ਕੁਛ ਨਹੀਂ ਹੈਗਾ ਜੀ। ਕੁਛ ਨਹੀਂ ਹੈਗਾ ਜੀ।
ਕਾਹਦੀ ਹੈ ਫਾਈਲ ਇਹ? ਲੱਕੀ, ਇਹ ਤਾਂ ਤੇਰੇ ਪੇਕਿਆਂ ਦੀ ਪ੍ਰਾਪਰਟੀ ਦੇ ਪੇਪਰ ਦੇ, ਇੱਥੇ ਕੀ ਕਰਦੇ ਨੇ ਇਹ?
ਨਹੀਂ ਹੈਗਾ ਜੀ। ਜੀ ਮੈਂ ਨਾ ਤੁਹਾਨੂੰ ਇੱਕ ਸੱਚ ਦੱਸਣਾ, ਮੈਂ ਨਾ ਇੱਕ ਆਨਲਾਈਨ ਨਾ ਗੇਮ ਖੇਡੀ ਸੀਗੀ, ਉਹਦੇ 'ਚ ਪਹਿਲਾਂ ਤਾਂ ਮੈਂ ਜਿੱਤ ਗਈ, ਦਸ ਹਜ਼ਾਰ ਰੁਪਇਆ ਮੈਨੂੰ ਮਿਲ ਗਿਆ ਸੀਗਾ। ਫਿਰ ਉਸ ਤੋਂ ਬਾਅਦ ਮੈਂ ਹਾਰਦੀ ਗਈ। ਮੈਂ ਨਾ ਤਾਂ ਹੀ ਨਾ ਆਪਣੇ ਪੇਕਿਆਂ ਕੋਲੋਂ ਨਾ ਜ਼ਮੀਨ ਤੇ ਜਾਇਦਾਦ ਦੇ ਕਾਗਜ਼ ਲੈ ਕੇ ਆਈ ਸੀਗੀ। ਅਗਰ ਮੈਂ ਉਹਨਾਂ ਨੂੰ ਪੈਸੇ ਨਹੀਂ ਨਾ ਦਊਂਗੀ ਤਾਂ ਮੈਨੂੰ ਅੰਦਰ ਕਰਾ ਦੇਣਗੇ।
ਉਹ ਕਿੰਨੇ ਪੈਸੇ ਹਾਰੀ ਆ ਤੂੰ?
ਜੀ ਜੀ ਚਾਲੀ ਲੱਖ।
ਕਿੰਨੇ? ਚਾਲੀ ਲੱਖ?
ਹਾਂਜੀ ਜੀ, ਮੈਨੂੰ ਮਾਫ ਕਰ ਦਿਓ। ਜਿਹੜਾ ਤੁਸੀਂ ਮੈਨੂੰ ਨਾ ਦੋ ਲੱਖ ਤੀਹ ਹਜ਼ਾਰ ਰੁਪਏ ਦਿੱਤਾ ਸੀ ਨਾ, ਉਹ ਮੈਂ ਗਹਿਣੇ ਸੂਟ ਨਹੀਂ ਸੀ ਲਿੱਤੇ, ਉਹ ਇਸੇ ਗੇਮ ਵਿੱਚ ਹਾਰੀ ਸੀਗੀ। ਉਹ ਹੁਣ ਫੋਨ ਵੀ ਨਹੀਂ ਚੱਕਦੇ ਪਏ, ਲੱਗਦਾ ਵੀ ਨਹੀਂ ਆ ਉਹਨਾਂ ਦਾ ਫੋਨ। ਜੇ ਨਾ ਲੱਗਿਆ, ਮੈਨੂੰ ਅੰਦਰ ਕਰਾ ਦੇਣਗੇ ਉਹ।
ਫੜਾ ਉਰੇ ਮੇਰੇ ਕੋਲ। ਤੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ। ਉਹ ਲੱਕੀ, ਇਹਨਾਂ ਦਾ ਤਾਂ ਨੰਬਰ ਹੀ ਨਹੀਂ ਲੱਗਦਾ। ਇਹ ਤਾਂ ਮੈਨੂੰ ਆਨਲਾਈਨ ਫਰਾਡਿਸਟ ਲੱਗਦੇ ਨੇ ਬੰਦੇ। ਤੇਰਾ ਦਿਮਾਗ ਖਰਾਬ ਹੋਇਆ ਪਿਆ। ਤੇ ਦੇਖੋ, ਉਹ ਤਾਂ ਨਾ ਆਨਲਾਈਨ ਫਰਾਡ ਸੀਗੇ ਬੰਦੇ, ਉਹਨਾਂ ਨੇ ਆਪਾਂ ਨੂੰ ਜਿੰਨਾ ਲੁੱਟਣਾ ਸੀ ਲੁੱਟ ਲਿਆ। ਇੱਕ ਗੱਲ ਦੱਸ, ਅੱਜ ਕਰਵਾ ਚੌਥ ਦਾ ਵਰਤ ਸੀ, ਤੂੰ ਰੱਖਿਆ?
ਜੀ, ਮੈਂ ਰੱਖਿਆ ਤਾਂ ਸੀਗਾ, ਮੇਰੇ ਵੀਰ ਜੀ ਨਹੀਂ ਆਏ।
ਭਾਈ ਘਰੇ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਸ ਠੀਕ ਹੈ। ਹੋਰ ਕੁੜੀਏ, ਤੂੰ ਠੀਕ ਹੈ?
ਵੀਰ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਕਿਉਂ, ਕੀ ਕੀਤਾ ਤੈਂ?
ਵੀਰ ਜੀ, ਮੈਂ ਨਾ ਆਨਲਾਈਨ ਨਾ ਗੇਮ ਖੇਡੀ ਸੀਗੀ, ਉਹਨਾਂ ਨੇ ਮੇਰੇ ਨਾਲ ਫਰੋਡ ਕਰ ਦਿੱਤਾ, ਮੈਂ ਇਸੇ ਕਰਕੇ ਹਾਰ ਗਈ। ਮੈਂ ਆਪਣੇ ਹੀਰੇ ਵਰਗੇ ਭਰਾ ਤੋਂ ਜਿੱਦ ਕਰਕੇ ਨਾ ਜ਼ਮੀਨ ਜਾਇਦਾਦ ਕਾਗਜ਼ ਲੈ ਕੇ ਆਈ ਸੀ।
ਇਹ 'ਚ ਮਾਫੀ ਵਾਲੀ ਕੀ ਗੱਲ ਹੈ? ਚਲੋ ਇਸ ਬਹਾਨੇ ਤੇਰੀਆਂ ਅੱਖਾਂ ਤਾਂ ਖੁੱਲੀਆਂ। ਇਸ ਪ੍ਰਾਪਰਟੀ ਤੇਰਾ ਵੀ ਤੇ ਹਿੱਸਾ ਹੈ। ਅੱਜ ਨਹੀਂ ਤਾਂ ਕੱਲ ਇਹ ਤੈਨੂੰ ਦੇਣੀ ਹੋਈ ਸੀਗੀ।
ਵੀਰ ਜੀ, ਨਹੀਂ ਨਹੀਂ, ਤੇ ਇਹਦੀ ਇਹੀ ਸਜ਼ਾ ਵੀ ਵੀ ਅਸੀਂ ਇਹਦੇ ਵਿੱਚੋਂ ਕੁਛ ਨਹੀਂ ਲੈਣਾ।
ਨਹੀਂ ਵੀਰ ਜੀ ਨਹੀਂ, ਇਹ ਤਾਂ ਜ਼ਮਾਨੇ ਦਾ ਦਸਤੂਰ, ਇਹ ਤਾਂ ਨਿਭਾਉਣਾ ਹੀ ਪੈਂਦਾ ਹੈ।
ਚਲੋ ਦਸਤੂਰ ਨੂੰ ਤੇ ਨਾਲੇ ਗੱਲ ਦੱਸੋ, ਅੱਜ ਕੀ ਹੈ? ਅੱਜ ਹੈਗਾ ਕਰਵਾ ਚੌਥ, ਆਪਣੀ ਭੈਣ ਵਾਸਤੇ ਸਰਗੀ ਲੈ ਕੇ ਆਏ ਹੋ?
ਲੈ, ਇਹ ਮੈਂ ਕਿਤੇ ਭੁੱਲ ਸਕਦਾ ਹੈ?
ਪਿਆਰ ਹੁੰਦਾ ਵੀ ਹੁਣ ਤਾਂ ਖੁਸ਼ ਹੋ ਜਾ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਸੀ। ਇਹਦੇ ਵਿੱਚ ਅਸੀਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ ਕਿ ਇਹ ਜਿਹੜੇ ਮੋਬਾਈਲ ਦੇ ਯੂਜ਼ਸ ਨੇ, ਮੋਬਾਈਲ ਜਿਹੜਾ ਵਰਤਿਆ ਜਾਂਦਾ, ਇਸਤੇਮਾਲ ਕੀਤਾ ਜਾਂਦਾ, ਅੱਜ ਕੱਲ੍ਹ ਬੱਚਾ ਹੋਵੇ, ਜਵਾਨ ਹੋਵੇ, ਹਰ ਬੰਦਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਮੋਬਾਈਲ ਨੂੰ ਦਿੰਦਾ ਤੇ ਕਈ ਵਾਰ ਅਸੀਂ ਇਸ ਮੋਬਾਈਲ ਦੇ ਜ਼ਰੀਏ ਆਨਲਾਈਨ ਫਰਾਡਸ ਦੇ ਵਿੱਚ ਫਸ ਜਾਂਦੇ, ਜਿੱਥੇ ਸਾਡਾ ਨੁਕਸਾਨ ਹੁੰਦਾ। ਸਾਡਾ ਮੈਸੇਜ ਸਿਰਫ ਇਹੀ ਹੈ ਕਿ ਮੋਬਾਈਲ ਦਾ ਉਨਾ ਕੁ ਇਸਤੇਮਾਲ ਕਰੋ ਜਿਹੜਾ ਤੁਹਾਡੇ ਲਈ ਲਾਹੇਵੰਦ ਹੈ, ਫਾਇਦੇਮੰਦ ਹੈ। ਮੋਬਾਈਲ ਦਾ ਅਨਨੈਸੈਸਰੀ, ਬੇਲੋੜਾ ਜਿਹੜਾ ਇਸਤੇਮਾਲ ਹੈ, ਉਹ ਕਿਸੇ ਵੀ ਤਰ੍ਹਾਂ ਸਾਡੇ ਲਈ, ਸਾਡੀ ਸੁਸਾਇਟੀ ਲਈ ਫਾਇਦੇਮੰਦ ਨਹੀਂ। ਸੋ Radiant Frame H B ਵੱਲੋਂ ਇਹ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਭ ਦਾ ਤਹਿ ਦਿਲੋਂ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਜੀ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਕਲਾਕਾਰਾਂ ਦੇ ਕਿਰਦਾਰ ਜੋ ਇਹਨਾਂ ਨੇ ਨਿਭਾਏ ਨੇ, ਉਹਦੇ ਬਾਰੇ ਕਮੈਂਟਾਂ ਵਿੱਚ ਵੀ ਦੱਸੋਗੇ ਕਿ ਸਾਡਾ ਸਾਡੀ ਕੋਸ਼ਿਸ਼ ਕਿੱਦਾਂ ਦੀ ਰਹੀ, ਇਹ ਵੀ ਦੱਸੋਗੇ ਤੇ ਅੱਗੇ ਤੋਂ ਸਾਨੂੰ ਸਪੋਰਟ ਵੀ ਕਰਦੇ ਰਹੋਗੇ, ਕਿਉਂਕਿ ਦਰਸ਼ਕ ਹੈ ਤਾਂ ਅਸੀਂ, ਦਰਸ਼ਕ ਤੋਂ ਬਿਨਾਂ ਅਸੀਂ ਕੁਛ ਨਹੀਂ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰੋ Radiant Frames H B.